ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਪੰਜਾਬ 'ਚ ਸਵਾਰੀ ਨਾਲ ਭਰੀ ਬੱਸ ਨਾਲ ਵਾਪਰਿਆ ਵੱਡਾ ਭਿਆਨਕ ਹਾਦਸਾ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਦੋਸਤੋ, ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਪੰਜਾਬ ਰੋਡਵੇਜ਼ ਦੀ ਨੰਗਲ ਡਿਪੂ ਦੀ ਇੱਕ ਬੱਸ ਜੋ ਕਿ ਸ਼ਿਮਲਾ ਤੋਂ ਊਨਾ ਰੂਟ ਤੇ ਜਾ ਰਹੀ ਸੀ, ਨਾਲ ਵੱਡਾ ਹਾਦਸਾ ਵਾਪਰ ਗਿਆ। ਬੱਸ ਨੰਗਲ ਤੋਂ ਜਦੋਂ ਊਨਾ ਵੱਲ ਜਾ ਰਹੀ ਸੀ ਤਾਂ ਨੰਗਲ ਦੇ ਨਜ਼ਦੀਕ ਅਜੋਲੀ ਫਲਾਈਓਵਰ ਕੋਲ ਬੱਸ ਦਾ ਸੰਤੁਲਨ ਵਿਗੜਨ ਕਰਕੇ ਬੱਸ ਇੱਕਦਮ ਹੀ ਚੱਲਦੀ ਹੋਈ ਘੁੰਮ ਗਈ, ਜਿਸ ਕਰਕੇ ਬੱਸ ਫਲਾਈਓਵਰ ਦੀ ਬਣੀ ਰੈਲਿੰਗ ਨਾਲ ਟਕਰਾ ਗਈ। ਜੀ ਹਾਂ, ਤੇ ਇੱਥੇ ਇਹ ਦੱਸਣਾ ਬਣਦਾ ਕਿ ਫਲਾਈਓਵਰ ਦੀ ਰੈਲਿੰਗ ਮਜ਼ਬੂਤ ਤੇ ਸੀਮੈਂਟ ਦੀ ਬਣੀ ਹੋਣ ਕਰਕੇ ਬੱਸ ਦਾ ਬਚਾਅ ਕਰ ਲਿਆ ਕਿ ਨਹੀਂ ਤਾਂ ਬੱਸ ਸਿੱਧੀ ਫਲਾਈਓਵਰ ਤੋਂ ਥੱਲੇ ਡਿੱਗਣੀ ਸੀ। ਇੱਥੇ ਦੱਸ ਦਈਏ, ਘਟਨਾ ਦੌਰਾਨ ਬੱਸ ਦੀਆਂ ਸਾਰੀਆਂ ਸਵਾਰੀਆਂ ਤੇ ਡਰਾਈਵਰ, ਕੰਡਕਟਰ ਸਮੇਤ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜੋ ਗੰਭੀਰ ਰੂਪ 'ਚ ਹਲਕੀ ਫੁਲਕੀ ਸੱਟ ਲੱਗੀ ਹੈ ਤੇ ਸਵਾਰੀਆਂ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਇਆ ਗਿਆ। ਜਦ ਕਿ ਇਹ ਬੱਸ ਨੰਗਲ ਤੋਂ ਊਨਾ ਵੱਲ ਜਾ ਰਹੀ ਸੀ, ਜੋ ਕਿ ਫਲਾਈਓਵਰ ਦੇ ਘੁੰਮਣ ਕਰਕੇ ਇੱਕ ਪਾਸੇ ਦੀ ਆਵਾਜਾਈ ਬੰਦ ਕਰਕੇ ਦੂਜੇ ਫਲਾਈਓਵਰ ਦੀ ਸਾਈਡ ਨੂੰ ਚਾਲੂ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚ ਕੇ ਜਲਦੀ ਰਿਕਵਰੀ ਵੈਨ ਇਸ ਬੱਸ ਨੂੰ ਸਾਈਡ ਤੇ ਕਰਕੇ ਆਵਾਜਾਈ ਬਹਾਲ ਕਰੇਗੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।